ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarPur NEWS ਦੇ ਨਾਲ ਤੇ ਮੈਂ Chetankashyashyap। Aam Aadmi party ਦੇ ਕੈਬਨਿਟ ਮੰਤਰੀ ਤੇ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਭੁੱਲਰ, ਜਿਨ੍ਹਾਂ ਵੱਲੋਂ ਹਾਲ ਹੀ ਵਿੱਚ ਰਾਮਗੜ੍ਹੀਆ ਸਮਾਜ ਨੂੰ ਲੈ ਕੇ ਤੇ ਸੁਨਿਆਰਾ ਸਮਾਜ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਤੇ ਸਟੇਜ ਤੋਂ ਟਿੱਪਣੀ ਕੀਤੀ ਗਈ ਸੀ, ਗੁੱਲੀ ਘੜ ਕਹਿ ਕੇ, ਸੁਨਿਆਰਾ ਕਹਿ ਕੇ ਸੰਬੋਧਨ ਕੀਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਵਿਰੋਧ ਵੇਖਣ ਨੂੰ ਸਾਹਮਣੇ ਆ ਰਿਹਾ ਹੈ। ਸੋ ਮੇਰੇ ਨਾਲ ਇਸ ਵਕਤ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਹੀ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਆਫ ਇੰਡੀਆ ਦੇ ਪ੍ਰੈਜ਼ੀਡੈਂਟ ਹਰਦੇਵ ਸਿੰਘ ਕੌਂਸਲ ਮੌਜੂਦ ਨੇ, ਗੱਲਬਾਤ ਕਰਾਂਗੇ। ਕੌਂਸਲ ਸਾਹਿਬ, ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਬਿਆਨ ਦਿੱਤਾ ਗਿਆ ਹੈ, ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈ ਇਹ ਰਾਮਗੜ੍ਹੀਆ ਸਮਾਜ ਨੂੰ ਲੈ ਕੇ, ਸੁਨਿਆਰਾ ਸਮਾਜ ਨੂੰ ਲੈ ਕੇ, ਕਿਵੇਂ ਵੇਖਦੇ ਹੋ ਜੋ ਉਹਨਾਂ ਵੱਲੋਂ ਸ਼ਬਦਾਵਲੀ ਵਰਤੀ ਗਈ ਹੈ?
ਪਹਿਲੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ HoshiarpurNews ਦਾ। ਸੋ ਜਿਹੜਾ ਇਹ ਵਿਵਾਦਿਤ ਬਿਆਨ ਦਿੱਤਾ ਲਾਲਜੀਤ ਭੁੱਲਰ ਨੇ, ਅੱਜ ਪੂਰੀ ਕੌਮ ਦੇ ਵਿੱਚ ਇੱਕ ਰੋਸ ਹੈ, ਇੱਕ ਬਹੁਤ ਵੱਡਾ ਹੁਣ ਜਿਹੜਾ ਇਹ ਦੁੱਖ ਭਰਿਆ ਬਿਆਨ ਦਿੱਤਾ ਕਿ ਕਿਸੇ ਕੌਮ ਨੂੰ ਨੀਵਾਂ ਦਿਖਾਉਣਾ, ਕਿਸੇ ਕੌਮ ਨੂੰ ਆਪਣੇ ਪੱਖ ਵਿੱਚ ਰੱਖਣ ਵਾਸਤੇ ਲੋਕਾਂ ਨੂੰ ਆਪਣੇ ਆਪ ਨੂੰ ਇਹ ਕਹਿਣਾ ਕਿ ਮੈਂ ਲਾਹੌਰੀਆ ਜੱਟ ਹਾਂ ਤੇ ਅੱਜ ਮੇਰਾ ਪੰਗਾ ਲਾਹੌਰੀਏ ਜੱਟ ਦੇ ਨਾਲ ਪਿਆ ਤੇ ਮੈਂ ਰਾਮਗੜ੍ਹੀਆ ਗੁੱਲੀ ਘਾੜਾ ਜਾਂ ਸੁਨਿਆਰਾ ਕਹਿ ਕੇ ਤੇ ਮੈਂ ਉਹ ਚੀਜ਼ ਨਹੀਂ ਆ। ਸੋ ਅਸੀਂ ਸਭ ਤੋਂ ਪਹਿਲਾਂ ਤੇ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ। ਨਾਲ ਦੀ ਨਾਲ ਇਸ ਬੰਦੇ ਨੂੰ ਜੋ ਹੰਕਾਰ ਹੈ, ਐਡਾ ਵੱਡਾ ਹੰਕਾਰਿਆ ਬੰਦਾ ਹੈ। ਮੈਂ ਅੱਜ ਇੱਕ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰੂੰਗਾ ਕਿ ਉਹ ਇਸ ਬੰਦੇ ਨੂੰ, ਭੁੱਲਰ ਨੂੰ ਆਪਣੀ ਕੈਬਨਿਟ ਚੋਂ ਕੱਢ ਕੇ, ਉੱਥੋਂ ਦੀ ਟਿਕਟ ਕੱਟ ਕੇ ਇਸ ਬੰਦੇ ਨੂੰ ਘਰ ਬਿਠਾਇਆ ਜਾਵੇ, ਨਹੀਂ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਇਹੋ ਮੁੱਦਾ ਬਣਾ ਦਿਆਂਗੇ ਕਿ ਤੁਹਾਡੀ ਆ ਜਿਹੜੀਆਂ ਚੋਣਾਂ ਦੇ ਵਿੱਚ ਪਤਾ ਲੱਗ ਜਾਊਗਾ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਕਿ ਕਿਸੇ ਨੇ ਵਿਰੋਧ ਕੀਤਾ ਸੀ। ਰਾਮਗੜ੍ਹੀਆ ਕੌਮ ਇੱਕ ਐਸੀ ਕੌਮ ਹੈ, ਸਾਰੀਆਂ ਕੌਮਾਂ ਤੋਂ ਉੱਪਰ, ਜਿੱਥੋਂ ਉਹਨਾਂ ਦਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਚੱਲਦਾ ਸੀ। ਉਹਨ ਮੁਗਲਾਂ ਦੀ ਤਖਤ ਪੱਟ ਕੇ ਲਿਆ ਕੇ ਹਰਿਮੰਦਰ ਸਾਹਿਬ ਰੱਖੀ। ਸੁੱਚਾ ਸਿੰਘ, ਸੋਭਾ ਸਿੰਘ, ਹੋਰ ਇੱਦਾਂ ਦੇ ਬਹੁਤ ਜਿਹੜੇ ਅੱਛੇ ਅੱਛੇ ਜਿਹੜੇ ਲੋਕ ਨੇ, ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਬਣੇ ਨੇ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੇ ਸੁੱਖਾ ਸਿੰਘ, ਉਹਨਾਂ ਨੇ ਇਹ ਬਹੁਤ ਜ਼ਿਆਦਾ ਕੁਰਬਾਨੀ ਕੀਤੀ, ਬੇਅੰਤ ਕੁਰਬਾਨੀਆਂ ਨੇ। ਔਰ ਸਿੱਖੀ ਦੇ ਲਿਹਾਜ਼ ਨਾਲ ਭਾਈ ਲਾਲੋ ਜੀ ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਇੱਕ ਪਹਿਲੇ ਸਿੱਖ ਹੋਏ ਜਿਨ੍ਹਾਂ ਨੇ ਇਹਦੇ ਵਿੱਚ ਆ ਕੇ ਇਸ ਕੌਮ ਨੂੰ ਸਿੱਖੀ ਦੀ ਸੇਧ ਦਿੱਤੀ। ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਆਏ ਤੇ ਉਹਨਾਂ ਨੇ ਰਾਮਗੜ੍ਹੀਆ ਸਾਨੂੰ ਖਿਤਾਬ ਦਿੱਤਾ। ਅੱਜ ਇਹ ਇੰਨੀ ਕਿ ਉਹ ਇਹਦੇ ਵਿੱਚ ਸਿਆਸਤ ਦੇ ਵਿੱਚ ਇੰਨਾ ਕੁ ਰੰਗ ਰੰਗਿਆ ਗਿਆ, ਇਹ ਨਵੇਂ ਨਵੇਂ ਆਏ ਨੇ ਤੇ ਆ ਕੇ ਇੱਕ ਵੱਡੀਆਂ ਕੌਮਾਂ ਦੇ ਨਾਲ ਜਿਹੜਾ ਇਹਨਾਂ ਨੇ ਐਦਾਂ ਦਾ ਕੋਝਾ ਮਜ਼ਾਕ ਕੀਤਾ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਨਾ ਅਸੀਂ ਕਰਾਂਗੇ।
ਕੌਂਸਲ ਸਾਹਿਬ, ਸਵਾਲ ਉਹੀ ਹੈ ਕਿਉਂਕਿ ਲੋਕ ਸਭਾ ਚੋਣਾਂ ਤੁਸੀਂ ਵੀ ਜਾਣਦੇ ਹੋ, ਮੀਟਿੰਗਾਂ ਹੁੰਦੀਆਂ, ਇਕੱਠ ਵੱਡਾ ਹੁੰਦਾ, ਇਕੱਠ ਦੇਖ ਕੇ ਕਹਿ ਸਕਦੇ ਆਪਾਂ ਕਿ ਜੋਸ਼ ਵਿੱਚ ਆ ਜਾਂਦੇ ਆ ਜਾਂ ਪੰਜਾਬੀ ਦੀ ਸ਼ਬਦਾਵਲੀ ਆਪਾਂ ਵਰਤ ਸਕਦੇ ਕਿ ਚਾਂਬਲ ਜਾਂਦੇ ਨੇ। ਮਨਸ਼ਾ ਕੀ ਲੱਗਦੀ ਆ ਹਰ ਲਾਲਜੀਤ ਸਿੰਘ ਭੁੱਲਰ ਦੀ, ਜਿਸ ਤਰ੍ਹਾਂ ਲਲਕਾਰੇ ਮਾਰ-ਮਾਰ ਕਹਿੰਦੇ ਆ ਮੈਂ ਲਾਹੌਰੀਆ ਜੱਟ ਆ, ਮੈਂ ਕੋਈ ਗੁੱਲੀ ਘੜ ਨਹੀਂ ਹੈ, ਇਹਦਾ ਪੰਗਾ ਇਸ ਨਾਲ ਪਿਆ ਉਸ ਨਾਲ ਪਿਆ। ਮਨਸ਼ਾ ਦਾ ਹੋਣਾ ਬਹੁਤ ਜ਼ਰੂਰੀ ਹੈ ਕਿ ਕੀ ਮਨਸ਼ਾ ਤੁਹਾਨੂੰ ਜਾਪਦੀ ਹੈ ਇਸ ਪਿੱਛੇ?
ਦੇਖੋ, ਮਨਸ਼ਾ ਤੇ ਮੈਂ ਨਹੀਂ ਕਹਿ ਸਕਦਾ, ਉਹਨੂੰ ਐਡਾ ਵੱਡਾ ਹੰਕਾਰ ਹੋ ਗਿਆ ਕਿ ਜੇ ਮੈਂ ਕੈਬਨਿਟ ਮਿਨਿਸਟਰ ਆਮ ਇੱਕ ਉੱਠ ਕੇ ਕੈਬਨਿਟ ਮਿਨਿਸਟਰ ਬਣ ਸਕਦਾ ਤੇ ਮੈਂ MP ਵੀ ਬਣਿਆ ਆ, ਲੇਕਿਨ ਉਹਦੇ ਅੰਦਰ ਹੰਕਾਰ ਐਸਾ ਭਰ ਗਿਆ ਕਿ ਉਹ ਰਾਜਨੀਤੀ ਨੂੰ ਰਾਜਨੀਤੀ ਸਮਝ ਨਹੀਂ ਰਿਹਾ, ਕਿਸੇ ਬਰਾਦਰੀ ਨੂੰ ਬਰਾਦਰੀ ਨਹੀਂ ਸਮਝ ਰਿਹਾ, ਕਿਸੇ ਕੌਮ ਨੂੰ ਕੌਮ ਨਹੀਂ ਸਮਝ ਰਿਹਾ। ਇਸ ਵੇਲੇ ਹਾਲਾਤ ਇੱਦਾਂ ਦੇ ਬਣ ਗਏ ਨੇ ਕਿ ਸਾਡੀ ਰਾਮਗੜ੍ਹੀਆ ਆਰਗੇਨਾਈਜੇਸ਼ਨ ਹੀ ਨਹੀਂ ਬਲਕਿ ਸਾਡੀਆਂ ਸਾਰੀਆਂ ਆਰਗੇਨਾਈਜੇਸ਼ਨਾਂ ਇਕੱਠੀਆਂ ਹੋ ਕੇ ਹਰ ਜਗ੍ਹਾ ਤੋਂ, ਚਾਹੇ ਉਹ ਬੰਬੇ ਹੈ, ਦਿੱਲੀ ਹੈ, ਚੰਡੀਗੜ੍ਹ ਹੈ, ਚਾਹੇ ਉਹ ਇੰਗਲੈਂਡ ਹੈ, ਕੈਨੇਡਾ ਹੈ, ਚਾਹੇ ਉਹ ਦੁਬਈ ਹੈ, ਜਿੱਥੇ ਵੀ ਕੋਈ ਰਾਮਗੜ੍ਹੀਆ ਭਾਈਚਾਰਾ ਬੈਠਾ, OBC ਸਮਾਜ ਨੂੰ ਨਾਲ ਲੈ ਕੇ, SC ਸਮਾਜ ਨੂੰ ਨਾਲ ਲੈ ਕੇ ਅੱਜ ਬਹੁਤ ਵੱਡੇ ਪੁਤਲੇ ਸਾੜੇ ਜਾ ਰਹੇ ਆ। ਸਾਡੇ ਵੱਲੋਂ ਵੀ ਜਿਹੜੀ ਇੱਕ ਕਾਲ ਹੋਈ ਹੈ, ਉਹ ਰਾਮਗੜ੍ਹੀਆ ਵਿਸ਼ਵਕਰਮਾ OBC ਤੇ SC ਵੱਲੋਂ ਅਸੀਂ ਤਰਨ ਤਾਰਨ 17 ਤਰੀਕ ਨੂੰ ਇੱਕ ਵੱਡਾ ਇਕੱਠ ਕਰਾਂਗੇ। ਉਸ ਇਕੱਠ ਦੇ ਵਿੱਚ ਇਹਨੂੰ ਦੱਸ ਦਿਆਂਗੇ ਕਿ ਇਹ ਕੌਮ ਚੁੱਪ ਕਰਕੇ ਬੈਠਣ ਵਾਲੀ ਨਹੀਂ, ਇਹ ਸ਼ਹਾਦਤਾਂ ਦੇਣ ਵਾਲੀ ਹੈ ਔਰ ਇਹ ਕੌਮ ਜਿਹੜੀ ਆ ਬੜੀ ਜ਼ਬਰਦਸਤ ਕੌਮ ਹੈ ਜਿਹਦੇ ਨਾਲ ਤੂੰ ਇਹ ਪੰਗਾ ਲੈ ਲਿਆ। ਸੋ ਮੈਂ ਤੇ ਉਹਨੂੰ ਅੱਜ ਇਸ ਇੱਕ ਸੁਨੇਹਾ ਦੇਣਾ ਚਾਹੁੰਦਾ ਇਸ ਪਾਰਟੀ ਨੂੰ, ਮੈਂ ਦੂਸਰੀ ਵਾਰੀ ਫੇਰ ਲੱਗਾ ਕਹਿਣ ਕਿ ਭਗਵੰਤ ਮਾਨ ਜੀ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਕੱਢ ਦਿਓਗੇ ਤੇ ਤੁਹਾਡੀਆਂ ਲੋਕ ਸਭਾ ਚੋਣਾਂ ਤੁਸੀਂ ਆਜ਼ਾਦੀ ਨਾਲ ਲੜ ਸਕਦੇ ਆ, ਤੁਹਾਨੂੰ ਵੋਟਾਂ ਪੈ ਜਾਣਗੀਆਂ, ਨਹੀਂ ਤੇ ਅਸੀਂ ਬਹੁਤ ਵੱਡੇ ਇਕੱਠ ਕਰਕੇ ਹਰ ਜਗ੍ਹਾ ਵਿਰੋਧ ਕਰਾਂਗੇ ਪੂਰੇ ਪੰਜਾਬ ਦੇ ਵਿੱਚ, ਜਿੰਨੀ ਦੇਰ ਤੁਸੀਂ ਇਹਦੀ ਟਿਕਟ ਨਹੀਂ ਕੱਟਦੇ, ਇਹਨੂੰ ਘਰ ਨਹੀਂ ਬਿਠਾਉਂਦੇ ਇਸ ਬੰਦੇ ਨੂੰ।
ਜੀ ਕੌਂਸਲ ਸਾਹਿਬ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਭਗਵੰਤ ਮਾਨ ਦੇ ਬਿਆਨਾਂ ਦੀ ਗੱਲ ਕਰੀਏ ਕਿ ਇਹ ਕਹਿੰਦੇ ਆ ਕਿ ਜਾਤ ਪਾਤ ਦੇ ਵਿੱਚ, ਧਰਮਾਂ ਦੇ ਵਿੱਚ ਜਿਹੜਾ ਵੰਡ ਦਿੱਤਾ ਹੋਇਆ ਪੰਜਾਬ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ, ਆਮ ਆਦਮੀ ਪਾਰਟੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਏਗੀ, ਕਿਸੇ ਤਰ੍ਹਾਂ ਦਾ ਕੋਈ ਫਿਰਕਾ ਪ੍ਰਸਤੀ ਨਹੀਂ ਰਹੇਗੀ, ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਰਹੇਗਾ, ਕੋਈ ਜਾਤ ਪਾਤ ਨਹੀਂ ਤੁਹਾਨੂੰ ਸਾਹਮਣੇ ਆਵੇਗੀ। ਦੂਜੇ ਪਾਸੇ ਆਪਾਂ ਇਹਨਾਂ ਦੇ ਮੰਤਰੀਆਂ ਦੀ ਗੱਲ ਕਰੀਏ, ਲਲਕਾਰੇ ਮਾਰ ਮਾਰ ਜਾਤ ਪਾਤ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਬੜਾਵਾ ਦੇ ਰਹੇ ਆ ਜੀ ਜਾਤ ਪਾਤ ਨੂੰ ਅੱਜ ਦੇ ਸਮੇਂ ਵਿੱਚ ਵੀ।
ਬਿਲਕੁਲ ਬਿਲਕੁਲ ਚੇਤਨ ਜੀ, ਇਹ ਤੇ ਬਹੁਤ ਵੱਡਾ ਇਹ ਨਹੀਂ ਇਕੱਲਾ ਕਿ ਜਦੋਂ ਅਸੀਂ ਪੂਰਨ ਤੌਰ ਤੇ ਪੰਜਾਬ ਨੂੰ ਦੇਖਦੇ ਹਾਂ, ਅੱਜ ਪੂਰੇ ਇੰਡੀਆ 'ਚ ਦੇਖਦੇ ਹਾਂ, ਤੇ ਇਹਨਾਂ ਨੇ ਜਾਤ ਪਾਤ ਦੇ ਆਧਾਰ ਤੇ 33% ਜਿਹੜਾ SC ਨੂੰ ਉਹ ਤੇ ਬਣਦਾ ਸੀ ਉਹਨਾਂ ਨੂੰ ਮਿਲ ਗਿਆ, ਲੇਕਿਨ OBC ਨੂੰ ਇਹਨਾਂ ਨੇ ਇੰਨਾ ਕੁ ਪਿੱਛੇ ਧੱਕ ਦਿੱਤਾ ਕਿ ਉਹ ਜਿਹੜੇ ਲੋਕ ਨੇ ਅੱਜ ਪੰਜਾਬ ਦੇ ਵਿੱਚ ਇੱਕ ਵੀ ਰਾਮਗੜ੍ਹੀਆ ਨੂੰ ਟਿਕਟ ਨਹੀਂ ਮਿਲੀ, ਇੱਕ ਵੀ ਸੁਨਿਆਰਾ ਨੂੰ ਟਿਕਟ ਨਹੀਂ ਮਿਲੀ, ਇੱਕ ਵੀ ਅਦਰ, ਚਾਹੇ ਉਹ ਨਾਈ ਨੇ, ਛੀਂਬੇ ਨੇ, ਲੁਬਾਣੇ ਨੇ, ਕਿਸੇ ਨੂੰ ਟਿਕਟ ਨਹੀਂ ਦਿੱਤੀ ਇਹਨਾਂ ਲੋਕਾਂ ਨੇ। ਇੱਥੋਂ ਪਤਾ ਲੱਗਦਾ ਕਿ OBC ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਆ ਔਰ ਇਹ ਜਾਤ ਪਾਤ ਦੇ ਵਿੱਚ ਰਹਿ ਕੇ ਇੱਕ ਧਰਮ ਨਿਰਪੱਖ ਨਹੀਂ ਹੋ ਸਕਦੀ ਇਹ ਪਾਰਟੀ, ਜਿਹੋ ਜਿਹਾ ਇਹਨੇ ਬਿਆਨ ਦਿੱਤਾ। ਔਰ ਇਸ ਬਿਆਨ ਨੂੰ ਬੇਸ਼ੱਕ ਇਹਨੇ ਮਾਫੀ ਮੰਗੀ ਹੈ, ਪਰ ਅਸੀਂ ਉਸ ਮਾਫੀ ਨੂੰ ਨਾਮਨਜ਼ੂਰ ਕਰਦੇ ਹਾਂ।
ਕਿਉਂਕਿ ਆਪਾਂ ਰਾਮਗੜ੍ਹੀਆ ਸਮਾਜ ਦੀ ਗੱਲ ਕਰੀਏ ਤਾਂ ਜਦੋਂ ਮਹਾਰਾਜਾ ਜੱਸਾ ਸਿੰਘ ਹੋਣਾਂ ਦਾ ਦਿਹਾੜਾ ਮਨਾਇਆ ਗਿਆ ਸੀ ਤਾਂ ਉਸ ਵਕਤ ਰਾਮਗੜ੍ਹੀਆ ਸਮਾਜ ਨੇ ਬਹੁਤ ਜ਼ਿਆਦਾ ਜਿਹੜਾ ਇੱਜ਼ਤ ਮਾਣ ਬਖਸ਼ਿਆ ਸੀ। ਬਕਾਇਦਾ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਦਾ ਦਿੱਤਾ ਗਿਆ ਸੀਗਾ।
ਹਾਂ, ਬਿਲਕੁਲ। ਦੇਖੋ, ਪਾਰਟੀਆਂ ਤੇ ਹਰ ਇੱਕ ਵਧੀਆ ਹੀ ਹੁੰਦੀਆਂ। ਮੈਂ ਆਪਣੇ ਜਿਹੜੇ ਭਗਵੰਤ ਮਾਨ ਜੀ ਨੇ ਮੁੱਖ ਮੰਤਰੀ, ਮੈਂ ਨਹੀਂ ਕਹਿੰਦਾ ਕਿ ਅਸੀਂ, ਮੈਂ ਖੁਦ ਲੋਕ ਇਨਸਾਫ ਪਾਰਟੀ ਦੇ ਵਿੱਚ ਪੰਜਾਬ ਪ੍ਰਧਾਨ ਆ BC wing ਦਾ। ਬੇਸ਼ੱਕ ਅਸੀਂ ਮਤਲਬ ਇਹਨਾਂ ਦੇ ਵਿਰੋਧ ਕਰਦੇ ਹਾਂ, ਲੇਕਿਨ ਭਗਵੰਤ ਮਾਨ ਜੀ ਜੋ ਕੰਮ ਕਰ ਰਹੇ ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਕੁਝ ਲੋਕ ਐਸੇ ਮਾੜੇ ਹੁੰਦੇ ਆ ਵਿੱਚ ਬੈਠੇ ਪਾਰਟੀਆਂ ਦੇ, ਜਿਹੜੇ ਕਿ ਜਾਤ ਪਾਤ ਨੂੰ ਬੜਾਵਾ ਦਿੰਦੇ ਆ। ਔਰ ਜਦੋਂ ਅਸੀਂ ਇਹਨਾਂ ਨੂੰ ਇੱਥੇ ਸੱਦਿਆ ਸੀ ਸਿੰਘਪੁਰ ਬਰਨਾਲੇ ਭਗਵੰਤ ਸਿੰਘ ਮਾਨ ਜੀ ਨੂੰ, ਉਹਨਾਂ ਨੇ ਸਾਡੇ 16 ਕਿਲੋਮੀਟਰ ਦੀ ਸਟੇਟ ਹਾਈਵੇ ਦਾ ਨਾਮ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਰੱਖਿਆ। ਅਸੀਂ ਬਹੁਤ ਧੰਨਵਾਦੀ ਹਾਂ। ਪਰ ਅੱਜ ਵੀ ਸਾਡੀ ਪੂਰੀ ਕੌਮ ਦੀ, ਪੂਰੀ OBC ਦੀ, ਪੂਰੀ SC ਦੀ ਡਿਮਾਂਡ ਹੈ, ਮੰਗ ਹੈ ਕਿ ਇਸ ਬੰਦੇ ਨੂੰ ਜਿਹੜਾ ਆ ਇਹਦੀ ਟਿਕਟ ਕੱਟੀ ਜਾਵੇ, ਉੱਥੇ ਜਾ ਉਹ ਕਿਸੇ ਹੋਰ ਨੂੰ ਦਿੱਤੀ ਜਾਵੇ।
ਕੀ ਰਣਨੀਤੀ ਹੁਣ ਅਖਤਿਆਰ ਕੀਤੀ ਗਈ ਹੈ ਲਾਲਜੀਤ ਭੁੱਲਰ ਦੇ ਵਿਰੋਧ ਨੂੰ ਲੈ ਕੇ? ਤੁਸੀਂ ਦੱਸ ਰਹੇ ਸੀਗੇ ਕਿ ਵੱਡਾ ਇਕੱਠ ਹੋ ਰਿਹਾ, ਕਿ ਸੁਭਾਵਿਕ ਹੈ ਕਿ 10 ਤੋਂ 15 ਹਜ਼ਾਰ ਦੇ ਕਹਿੰਦੇ ਤੁਸੀਂ ਦੱਸ ਰਹੇ ਸੀ ਕਿ ਇਕੱਠ ਹੋਣ ਦੀ ਉਮੀਦ ਹੈ। ਕਿਹੜੀ ਜਗ੍ਹਾ ਇਕੱਠ ਕੀਤਾ ਜਾ ਰਿਹਾ ਤੇ ਹੁਣ ਕੀ ਅਗਲੀ ਰਣਨੀਤੀ ਤੈਅ ਕੀਤੀ ਗਈ ਹੈ?
ਹਾਂਜੀ, ਅਸੀਂ ਐਕਚੁਅਲੀ 17 ਤਰੀਕ ਨੂੰ 11 ਵਜੇ ਦਾ ਕਾਲ ਕੀਤੀ ਹੈਗੀ ਹੈ। ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ। ਤਰਨ ਤਾਰਨ ਰਾਮਗੜ੍ਹੀਆ ਬੁੰਗੇ ਤੇ ਪਹੁੰਚਣਾ ਹੈ ਸਾਰਿਆਂ ਨੇ। ਉੱਥੋਂ ਅਸੀਂ ਜੋ ਵੀ ਫੈਸਲੇ ਸਾਡੀ ਲੀਡਰਸ਼ਿਪ ਸਾਰੀ ਨੇ ਅਸੀਂ ਰਲ ਕੇ ਲੈਣੇ ਆ, ਉਹ ਅਸੀਂ ਸਾਰਿਆਂ ਨੂੰ ਫਿਰ ਉਹ ਪੰਜਾਬ ਦੇ ਵਿੱਚ ਉਹਨੂੰ ਲਾਗੂ ਕਰਾਵਾਂਗੇ।
ਸੋ ਇਹ ਸਨ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਆਫ ਇੰਡੀਆ ਦੇ ਪ੍ਰੈਜ਼ੀਡੈਂਟ ਹਰਦੇਵ ਕੌਂਸਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਪੂਰੇ ਰਾਮਗੜ੍ਹੀਆ ਸਮਾਜ ਦੇ ਵਿੱਚ, OBC ਸਮਾਜ ਦੇ ਵਿੱਚ ਜਿਹੜਾ ਲਾਲਜੀਤ ਭੁੱਲਰ ਪ੍ਰਤੀ ਤਿੱਖਾ ਰੋਸ ਪਾਇਆ ਜਾ ਰਿਹਾ, ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈ, ਤੇ ਨਾਲ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਧਰਤੀ ਤਰਨ ਤਾਰਨ ਤੇ ਵੱਡਾ ਇਕੱਠ ਕੀਤਾ ਜਾ ਰਿਹਾ, ਹਜ਼ਾਰਾਂ ਦਾ ਇਕੱਠ ਕੀਤਾ ਜਾ ਰਿਹਾ ਹੈ ਲਾਲਜੀਤ ਭੁੱਲਰ ਦੇ ਵਿਰੋਧ ਦੇ ਵਿੱਚ, ਤੇ ਉਸ ਥਾਂ ਤੇ ਮੀਟਿੰਗ ਕੀਤੀ ਜਾਵੇਗੀ ਤੇ ਜਥੇਬੰਦੀਆਂ ਵੱਲੋਂ ਜੋ ਵੀ ਫੈਸਲਾ ਲਿਆ ਜਾਵੇਗਾ, ਉਸ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਲਾਲਜੀਤ ਭੁੱਲਰ ਦਾ ਇਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetankashyao, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.